ਆਪ ਜੀ ਦੇ ਨਾਲ ਗੁਰਬਾਣੀ ਦੀ ਇੱਕ ਵਿਸ਼ੇਸ਼ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਆ। ਕਥਾ ਦੀ ਭਾਸ਼ਾ ਵਿੱਚ ਵਿਦਵਾਨ ਪੁਰਸ਼ ਇੱਕ ਸ਼ਬਦ ਵਰਤਦੇ ਨੇ, ਉਪਕ੍ਰਮ ਉਪਸੰਹਾਰ। ਇਸ ਦਾ ਅਰਥ ਹੁੰਦਾ ਹੈ ਕਿ ਜਿੱਥੋਂ ਕੋਈ ਗੱਲ ਸ਼ੁਰੂ ਹੋਵੇ, ਉੱਥੇ ਹੀ ਉਸ ਦੀ ਸਮਾਪਤੀ ਕਰਨੀ। ਸੋ ਸਤਿਗੁਰੂ ਸਾਹਿਬ ਜੀ ਨੇ ਇਹ ਜਿਹੜੀ ਵਿਸ਼ੇਸ਼ਤਾ ਹੈ, ਇਹ ਜਿਹੜਾ ਗੁਣ ਹੈ, ਇਸ ਨੂੰ ਗੁਰਬਾਣੀ ਵਿੱਚ ਵੀ ਅੰਕਿਤ ਕੀਤਾ ਹੈ। ਉਹ ਕਿਵੇਂ? ਇੱਕ ਓਅੰਕਾਰ, ਇਹ ਬੀਜ ਮੰਤਰ ਹੈ ਔਰ ਸਤਿਗੁਰੂ ਸਾਹਿਬ ਜੀ ਨੇ ਗੁਰਬਾਣੀ ਦਾ ਪਹਿਲਾ ਜਿਹੜਾ ਲਫ਼ਜ਼ ਹੈ, ਪਹਿਲਾ ਜਿਹੜਾ ਅੱਖਰ ਹੈ, ਉਹ ਸਤਿਨਾਮ, ਸੱਸਾ ਅੱਖਰ ਲਿਖਿਆ ਹੈ। ਸੋ ਇੱਥੋਂ ਗੁਰਬਾਣੀ ਦੀ ਪ੍ਰਾਰੰਭਤਾ ਹੋਈ। ਸੋ ਸਮਾਪਤੀ ਦਾ ਜਿਹੜਾ ਅੱਖਰ ਹੈ, ਜਿਵੇਂ ਪੰਕਤੀ ਆਉਂਦੀ ਹੈ ਰਾਗਮਾਲਾ ਦੇ ਵਿੱਚ ਕਿ ਸਭੈ ਪੁੱਤਰ ਰਾਗਨ ਕੇ 18 10 20, 20 ਦਾ ਜਿਹੜਾ ਅਖੀਰੀ ਅੱਖਰ ਹੈ ਉਹ ਸੱਸਾ ਹੈ। ਭਾਵ ਸੱਸੇ ਅੱਖਰ ਤੋਂ ਸਤਿਗੁਰਾਂ ਨੇ ਬਾਣੀ ਦੀ ਪ੍ਰਾਰੰਭਤਾ ਕੀਤੀ ਔਰ ਸੱਸੇ ਅੱਖਰ ਤੇ ਹੀ ਸਮਾਪਤੀ ਕੀਤੀ। ਸੋ ਇਹ ਜਿਹੜੀ ਸ਼ੈਲੀ ਹੈ ਕਥਾ ਦੀ, ਵਿਦਵਾਨਾਂ ਦੀ ਬਣਾਈ ਹੋਈ, ਸੋ ਸਤਿਗੁਰੂ ਸਾਹਿਬ ਜੀ ਨੇ ਇਸ ਵਿੱਚ ਵੀ ਜਿਹੜਾ ਗੁਰਬਾਣੀ ਦਾ ਵਿਸ਼ੇਸ਼ ਜਿਹੜਾ ਗੁਣ ਹੈ ਉਹ ਦਰਸਾਇਆ ਹੈ, ਇਸ ਨੂੰ ਅੰਕਿਤ ਕਰਕੇ। ਤੇ ਨਾਲ ਹੀ ਦਾਸ ਬੇਨਤੀ ਕਰੇ ਕਿ ਕੁਝ ਗੁਰਸਿੱਖ ਰਾਗਮਾਲਾ ਉੱਪਰ ਸ਼ੰਕਾ ਵੀ ਕਰਦੇ ਨੇ। ਸਤਿਗੁਰੂ ਸਾਹਿਬ ਜੀ ਨੇ ਜਿਹੜੀ ਰਾਗਮਾਲਾ ਬਾਣੀ ਹੈ,